Guru waheguru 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 Guru waheguru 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 Guru waheguru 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 waheguru। Satnam Satnam waheguru Sahib ji. Satnam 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 waheguru Sahib ji. ਬਾਣੀ ਗੁਰੂ ਬਾਣੀ ਗੁਰੂ ਗੁਰੂ ਹੈ ਬਾਣੀ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ gurbani ਕਹੈ, ਸੇਵਕ ਜਨ ਮਾਨੈ ਪਰਤਖ ਗੁਰੂ ਨਸਤਾਰੇ, ਪਰਤਖ ਗੁਰੂ ਨਸਤਾਰੇ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰਾ ਪਾਇਆ। ਪੂਰੇ ਕੇ ਗੁਣ ਗਾਓ, ਪੂਰੇ ਕੇ ਗੁਣ ਗਾਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਸਤ ਸੰਗਤ ਦੀਆਂ ਘੜੀਆਂ ਦੇ ਅੰਦਰ ਸੱਤ ਨਾਲ ਜੀਵਨ ਨੂੰ ਜੋੜਨ ਲਈ, ਸੱਚ ਨੂੰ ਕਮਾਉਣ ਲਈ, ਸੱਚ ਨਾਲ ਪ੍ਰੀਤ ਪਾਉਣ ਲਈ, ਸੱਚੇ ਪਾਤਸ਼ਾਹ ਦੀ ਸੱਚ ਦੀ ਬਾਣੀ ਨੂੰ ਸਰਵਣ ਕਰਨ ਲਈ ਆਪ ਜੀ ਪਾਵਨ ਪਵਿੱਤਰ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਕਮਲਾਂ ਦੇ ਪਾਸ ਪਹੁੰਚੇ ਹੋ। ਵੱਡੇ ਭਾਗ ਨੇ ਜਿੱਥੇ ਦੇਸੀ ਮਹੀਨੇ ਦੇ ਪਾਵਨ ਸੰਗਰਾਂਦ ਦੇ ਅੱਜ ਚੇਤ ਦੇ ਦਿਹਾੜੇ ਨੇ। ਜਿਸ ਤਰ੍ਹਾਂ ਅੰਗਰੇਜ਼ੀ ਸਾਲ ਆਉਂਦਾ ਸਾਨੂੰ ਬੜਾ ਚਾਅ ਚੜ੍ਹ ਜਾਂਦਾ ਵੀ ਅੰਗਰੇਜ਼ੀ ਸਾਲ ਸ਼ੁਰੂ ਹੋ ਗਿਆ, ਜਨਵਰੀ ਆ ਗਈ, ਫਰਵਰੀ ਆ ਗਈ। ਇੱਧਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਚੇਤ ਆ ਗਿਆ, ਵਿਸਾਖ ਆ ਗਿਆ, ਮੱਘਰ ਆ ਗਿਆ, ਮਾਘ ਆ ਗਿਆ। ਸੋ ਅੱਜ ਦੇਸੀ ਮਹੀਨੇ ਦੇ ਪਾਵਨ ਪਵਿੱਤਰ ਨਵੇਂ ਸਾਲ ਦੇ ਸਮਾਗਮ ਨੇ। ਆਪ ਜੀ ਜਿੱਥੇ ਜਿੱਥੇ ਬੈਠੇ ਹੋ, ਸਭ ਤੋਂ ਪਹਿਲਾਂ ਦੋਨੋਂ ਹੱਥ ਜੋੜੋ ਤੇ ਗੱਜ ਵੱਜ ਕੇ ਫਤਿਹ ਬੁਲਾਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਵੱਡੇ ਭਾਗ ਆ ਤੁਹਾਡੇ। ਵੱਡੇ ਭਾਗ ਕਦੋਂ ਹੁੰਦੇ ਨੇ? ਜਦੋਂ ਵੱਡੇ ਭਾਗਾਂ ਨੂੰ ਬਣਾਉਣ ਵਾਲਾ, ਵੱਡੇ ਭਾਗਾਂ ਦੀਆਂ ਖੁਸ਼ੀਆਂ ਦੇਣ ਵਾਲੇ। ਤੇ ਮਹਾਰਾਜ ਕਹਿੰਦੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਮਹਾਰਾਜ ਕਹਿੰਦੇ ਵਡਭਾਗੀ ਸਾਧ ਸੰਗਤ ਪ੍ਰਾਪਤ। ਵੱਡੇ ਭਾਗ ਦੀ ਨਿਸ਼ਾਨੀ ਹੈ, ਮਹਾਰਾਜ ਕਹਿੰਦੇ ਤੈਨੂੰ ਸਾਧ ਸੰਗਤ ਦੀ ਪ੍ਰਾਪਤੀ ਹੋਊਗੀ। ਤੇ ਉਸ ਸਤ ਸੰਗਤ ਦੀਆਂ ਘੜੀਆਂ ਦੇ ਅੰਦਰ ਮਹਾਰਾਜ ਕਹਿੰਦੇ ਤੂੰ ਸੁਣਨਾ ਹੈ। ਮਹਾਰਾਜ ਕਹਿੰਦੇ ਤੂੰ ਸੁਣਨਾ ਹੈ, ਤੇ ਸੁਣਨੀ ਵੀ ਮਹਾਰਾਜ ਕਹਿੰਦੇ ਬਾਣੀ ਹੈ। ਤੇ ਮਹਾਰਾਜ ਕਹਿੰਦੇ ਜਦੋਂ ਬਾਣੀ ਸੁਣੀ, ਤੂੰ ਬਾਣੀ ਸੁਣੇਗਾ, ਮੈਂ ਤੇਰੇ ਕੋਲ ਆ ਜਾਊਂਗਾ, ਤੂੰ ਮੇਰੇ ਕੋਲ ਆ ਜਾਏਗਾ। ਬਾਣੀ ਸੁਣਨੀ ਔਖੀ ਬੜੀ ਲੱਗਦੀ ਹੈ।
ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬਾਣੀ ਨੂੰ ਸੁਣਿਆ, ਉਹਨਾਂ ਨੇ ਸਰੀਰ ਦੇ, ਸੰਸਾਰ ਦੇ, ਨਿਰੰਕਾਰ ਦੇ ਸਾਰੇ ਭੇਤ ਜਾਣ ਲਏ। ਸੁਣਿਆ ਜੋਗ ਜੁਗਤ ਤਨ ਭੇਦ, ਭੇਦ ਬੜੇ ਆ ਮਹਾਰਾਜ ਕਹਿੰਦੇ, ਪਰ ਤੂੰ ਮੇਰੀ ਗੱਲ ਸੁਣ। ਮਹਾਰਾਜ ਕਹਿੰਦੇ ਜਦੋਂ ਗੱਲ ਸੁਣਾਂਗੇ ਫੇਰ ਹੀ ਧਿਆਨ ਬਣੂਗਾ। ਗੁਰੂ ਕੋਲੇ ਬੈਠੇ ਹੋਈਏ, ਮਹਾਰਾਜ ਸਾਡਾ ਧਿਆਨ ਨਹੀਂ ਲੱਗਦਾ। ਮਹਾਰਾਜ ਕਹਿੰਦੇ ਤੇਰਾ ਧਿਆਨ ਤਾਂ ਨਹੀਂ ਲੱਗਦਾ, ਤੂੰ ਤਾਂ ਮੇਰੇ ਨਾਲ ਪਿਆਰ ਹੀ ਨਹੀਂ ਕਰਦਾ। ਜਿਹਦੇ ਨਾਲ ਪਿਆਰ ਹੁੰਦਾ ਫਿਰ ਧਿਆਨ ਨਾਲ ਬਾਣੀ ਪੜ੍ਹੀ ਦੀ ਹੈ। ਮਹਾਰਾਜ ਕਹਿੰਦੇ ਧਿਆਨ ਰੱਖੀ, ਇਹ ਬਾਣੀ ਗੁਰੂ ਹੈ, ਤੇ ਜਦੋਂ ਤੂੰ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਜੁੜੇਗਾ ਤੇ ਇਹ ਧਿਆਨ ਰੱਖੀ ਤੂੰ ਮੇਰੇ ਨਾਲ ਜੁੜਨਾ। ਮਨ ਨਹੀਂ ਜੁੜਦਾ, ਗੁਰੂ ਕੋਲ ਆਈਏ ਮਨ ਨਹੀਂ ਜੁੜਦਾ, ਮਨ ਨਹੀਂ ਮੰਨਦਾ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਵੀ ਮੇਰੇ ਕੋਲ ਤੂੰ ਆਇਆ, ਮੈਂ ਹਾਜ਼ਰ ਨਾਜ਼ਰ ਹਾਂ, ਮੈਂ ਪ੍ਰਤੱਖ ਹਾਂ। ਤੇ ਜਦੋਂ ਤੂੰ ਮੇਰੇ ਕੋਲ ਆ ਕੇ ਮਹਾਰਾਜ ਕਹਿੰਦੇ ਨਮਸਕਾਰ ਕਰਦਾ ਨਾ, ਨਮਸਕਾਰ ਮੱਥਾ ਟੇਕ ਦਿੰਦਾ, ਫਿਰ ਮਹਾਰਾਜ ਕਹਿੰਦੇ ਲਿਆ ਮਨ ਦੇ ਦੇ। ਤੇ ਮਹਾਰਾਜ ਕਹਿੰਦੇ ਮਨ ਤੂੰ ਮੈਨੂੰ ਦੇ ਦੇ ਤੇ ਮੈਂ ਤੇਰੇ ਸਾਰੇ ਕੰਮ ਕਰ ਦਿੰਦਾ। ਮਨ ਵੇਚਣਾ ਬੜਾ ਔਖਾ ਹੈ। ਜਦੋਂ ਮਨ ਗੁਰੂ ਨੂੰ ਵੇਚ ਦਈਏ ਨਾ, ਫੇਰ ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਪੱਕੀ ਨਿਸ਼ਾਨੀ ਹੈ ਵੀ ਜਿੱਦਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਨ ਵੇਚ ਦਈਏ, ਫਿਰ ਘਰੇ ਵੀ ਗੁਰੂ ਦੀ ਗੱਲ ਹੋਊਗੀ, ਕਿਰਤ ਕਰਦਿਆਂ ਵੀ ਗੁਰੂ ਦੀ ਗੱਲ ਹੋਊਗੀ, ਹਰ ਕੰਮ ਗੁਰੂ ਦਾ ਹੋਊਗਾ। ਇੱਥੋਂ ਤੱਕ ਜਦੋਂ ਤੇਰਾ ਗੁਰੂ ਨਾਲ ਪਿਆਰ ਬਣਿਆ, ਗੁਰੂ ਦਾ ਕੜਾ ਵੀ ਤੇਰੇ ਕੋਲ ਹੋਊਗਾ। ਗੁਰੂ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਪੀਰ ਬੁੱਧੂ ਸ਼ਾਹ ਦਾ ਕੰਘਾ ਵੀ ਤੇਰੇ ਕੋਲ ਹੋਊਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੱਚੀ ਮੈਂ ਤੈਨੂੰ ਆਪਦੇ ਵਰਗਾ ਬਣਾਉਣਾ ਚਾਹੁੰਦਾ, ਪਰ ਤੂੰ ਮੰਨਦਾ ਨਹੀਂ ਮੇਰੀ ਗੱਲ। ਹੁਣ ਕੋਈ ਬੱਚਾ ਆਪਣੇ ਆਖੇ ਨਾ ਲੱਗੇ ਤੇ ਮਾਂ ਪਿਓ ਕਹਿੰਦਾ ਰਵੇ ਪੁੱਤ ਆਖੇ ਲੱਗ, ਤੇ ਆਖੇ ਨਾ ਲੱਗੇ ਤੇ ਮਾਂ ਪਿਓ ਕਹਿੰਦਾ ਵੀ ਤੂੰ ਮੇਰੇ ਆਖੇ ਨਹੀਂ ਲੱਗਦਾ। ਆਪਾਂ ਕਰਦੇ ਹਾਂ ਮਨ ਦੀ ਮਰਜ਼ੀ। ਇੱਥੇ ਮਨ ਦੀ ਮਰਜ਼ੀ ਛੱਡ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਗੁਰ ਕਹੈ ਸੋ ਭਲ ਮਾਨਿਓ। ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ ਉਸ ਗੱਲ ਨੂੰ ਮੰਨਣਾ ਹੁੰਦਾ। ਆਪਾਂ ਆਉਂਦੇ ਆ ਤੇ ਆਉਂਦੇ ਵੀ ਆਪਾਂ ਤਾਂ ਕਈ ਵਾਰੀ ਮਹੀਨੇ ਬਾਅਦ ਹੀ ਆ ਮਹਾਰਾਜ ਕੋਲ, ਵੀ ਮਹਾਰਾਜ ਮਹੀਨੇ ਬਾਅਦ ਆਵਾਂਗੇ। ਮਹਾਰਾਜ ਕਹਿੰਦੇ ਉਹ ਕਮਲਿਆ, ਸਵਾਸ ਤੈਨੂੰ ਮੈਂ ਦਿੱਤੇ, ਤੁਰਨਾ ਤੈਨੂੰ ਮੈਂ ਦਿੱਤਾ, ਮਾਂ ਤੈਨੂੰ ਮੈਂ ਦਿੱਤੀ, ਸਭ ਕੁਝ ਤੈਨੂੰ ਮੈਂ ਦਿੱਤਾ, ਤੇ ਤੂੰ ਤਾਂ ਮੇਰੇ ਕੋਲ ਬਹੁਤ ਚਿਰ ਤੋਂ ਆਉਣਾ, ਰੋਜ਼ ਆਓ ਗੁਰੂ ਘਰ।
ਨਾਲੇ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਦੇ ਹੁਕਮ ਹੈ, ਜਿਹੜਾ ਮੈਨੂੰ ਪਿਆਰ ਕਰਦਾ ਹੈ ਉਹ ਦੋ ਟਾਈਮ ਗੁਰੂ ਗ੍ਰੰਥ ਸਾਹਿਬ ਦੇ ਜ਼ਰੂਰ ਦਰਸ਼ਨ ਕਰਿਆ ਕਰੋ। ਅੰਮ੍ਰਿਤ ਵੇਲੇ ਆਓ ਤੇ ਸ਼ਾਮ ਨੂੰ ਆਓ। ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਆਓ, ਇੱਕ ਗੱਲ ਧਿਆਨ ਰੱਖਿਓ, ਗੁਰੂ ਗ੍ਰੰਥ ਸਾਹਿਬ ਕੋਲ ਪੰਜ ਦਸ ਮਿੰਟ ਜ਼ਰੂਰ ਬੈਠਣਾ। ਜੇ ਭਾਈ ਸਾਹਿਬ ਗੁਰੂ ਘਰ ਦੇ ਗ੍ਰੰਥੀ ਸਿੰਘ ਬਾਣੀ ਪੜ੍ਹ ਰਹੇ ਹੈ ਤੇ ਧਿਆਨ ਅੱਖਾਂ ਬੰਦ ਕਰਕੇ ਬਾਣੀ ਸੁਣਨੀ ਹੈ। ਜੇ ਬਾਣੀ ਨਹੀਂ ਪੜ੍ਹੀ ਜਾ ਰਹੀ ਤੇ ਫਿਰ ਆਪ ਬੈਠ ਕੇ ਜਪਣਾ waheguru waheguru waheguru. ਆਪ ਬੈਠ ਕੇ ਜਪਣਾ ਸਤਨਾਮ waheguru, ਸਤਨਾਮ waheguru. ਜਪੋ ਸਤਨਾਮ waheguru, ਸਤਨਾਮ waheguru. ਸਤਨਾਮ waheguru, ਸਤਨਾਮ waheguru. ਮਹਾਰਾਜ ਮੈਨੂੰ ਪਤਾ ਹੀ ਨਹੀਂ ਲੱਗਿਆ। ਤੇ ਗੁਰੂ ਸਾਹਿਬ ਕਹਿੰਦੇ ਰੋਜ਼ ਨਮਸਕਾਰ ਕਰਦਾ, ਸਾਹਮਣੇ ਤੇਰੇ ਸ਼ਬਦ ਲਿਖਿਆ ਨੂੰ ਪੜ੍ਹਿਆ ਕਰ ਬਹਿ ਕੇ। ਲਿਖਿਆ ਤਾਂ ਹੈ, ਪੜ੍ਹਨਾ ਔਖਾ ਹੈ। ਮਹਾਰਾਜ ਨੇ ਇੱਕ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ ਲਿਖਤੀ, ਲੈ ਵੀ ਬਾਣੀ ਦਿੱਤੀ, ਬਾਣੀ ਦਿੱਤੀ, ਤੂੰ ਫਿਕਰ ਨਾ ਕਰੀਂ, ਤੂੰ ਚਿੰਤਾ ਨਾ ਕਰੀਂ, ਮੈਂ ਤੇਰੇ ਸਾਰੇ ਕੰਮ ਕਰੂੰਗਾ। ਸਾਰੇ ਕੰਮ ਕਰਦੇ ਆ ਪਰ ਬਾਣੀ ਨਹੀਂ ਪੜ੍ਹਦੇ। ਸਾਰੇ ਕੰਮ ਕਰਦੇ ਆ ਪਰ ਗੁਰੂ ਸਾਹਿਬ ਮਹਾਰਾਜ ਜਿਹੜੀ ਗੱਲ ਸਾਨੂੰ ਗੁਰੂ ਸਾਹਿਬ ਕਹਿ ਰਹੇ ਆ ਨਾ, ਉਹ ਗੱਲ ਨੂੰ ਜ਼ਰੂਰ ਮੰਨਣਾ ਹੈ। ਤੇ ਮਹਾਰਾਜ ਕਹਿੰਦੇ ਨੇ ਜਪ ਮਨ। ਫਿਰ ਮਹਾਰਾਜ ਨੇ ਮਨ ਦੀ ਗੱਲ ਕਰ ਲਈ ਵੀ ਮਨਾ ਤੂੰ ਨਹੀਂ ਆਖੇ ਲੱਗਦਾ, ਮਨ ਹੀ ਨਹੀਂ ਨਾ ਟਿਕਣ ਦਿੰਦਾ। ਮਨ ਦੇ ਲੱਖਾਂ ਫੁਰਨੇ ਨੇ। ਬਾਣੀ ਪੜ੍ਹਨ ਬਹਿ ਜਾਓ, ਹਜ਼ਾਰਾਂ ਮਨ ਅੱਗੇ ਪਿੱਛੇ ਤੁਰਿਆ ਫਿਰਦਾ, ਕਿਤੇ ਮਗਰ ਜਾ ਵੜਦਾ ਰਿਸ਼ਤੇਦਾਰਾਂ 'ਚ, ਕਿਤੇ ਅੱਗੇ ਨੂੰ ਜਾ ਵੜਦਾ। ਮਹਾਰਾਜ ਕਹਿੰਦੇ ਤੂੰ ਮਨ ਮੈਨੂੰ ਵੇਚ ਦੇ, ਜਦੋਂ ਤੂੰ ਮਨ ਮੈਨੂੰ ਵੇਚਤਾ ਮਹਾਰਾਜ ਕਹਿੰਦੇ ਤੇਰੇ ਕਾਰਜ ਰਾਸ ਹੋ ਜਾਣਗੇ, ਤੇਰੇ ਕਾਰਜ ਫਤਿਹ ਹੋ ਜਾਣਗੇ। ਤੇ ਆਪਾਂ ਗੁਰੂ ਸਾਹਿਬ ਮਹਾਰਾਜ ਕੋਲ ਆਉਣੇ ਵੀ ਤਾਂ ਹੀ ਆ ਵੀ ਮਹਾਰਾਜ ਸਾਨੂੰ ਤੁਸੀਂ ਆਪਦੀ ਮੱਤ ਦੇ ਦਿਓ, ਮਹਾਰਾਜ ਤੁਸੀਂ ਮੈਨੂੰ ਆਪਦੀ ਮੱਤ ਦਿਓ। ਜਿਸ ਦਿਨ ਗੁਰੂ ਦੀ ਮੱਤ ਆਉਂਦੀ ਆ, ਰੋਜ਼ ਪੜ੍ਹਦੇ ਹੋ ਸੁਖਮਨੀ ਸਾਹਿਬ ਚ, ਰੋਜ਼ ਬਾਣੀ ਪੜ੍ਹਦੇ ਹੋ, ਗੁਰ ਕੀ ਮੱਤ ਤੂੰ ਲੈ ਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਵੱਡੇ ਵੱਡੇ ਨਾਲੇ ਸਿਆਣੇ ਨਾ ਬਣਿਆ ਕਰੋ ਵੀ ਮੈਂ ਬਹੁਤ ਸਿਆਣਾ। ਜਿੰਨਾ ਸਿਆਣਾ, ਮਹਾਰਾਜ ਕਹਿੰਦੇ ਮੇਰੇ ਕੋਲੇ ਲੱਖ ਸਿਆਣਪਾਂ ਹੋਣ, ਲੱਖ ਤੇਰਾ ਚੰਗਾ ਨਾਂ ਰੱਖਿਆ ਹੋਵੇ, ਲੱਖ ਤੈਨੂੰ ਜੈਤ ਸਰ ਤੇਰੀ ਜੈ ਜੈਕਾਰ ਕਰਦੇ ਹੋਣ, ਪਰ ਮਹਾਰਾਜ ਕਹਿੰਦੇ ਮੇਰੇ ਘਰ 'ਚ ਕੇਵਲ ਨਾਮ ਦੀ ਗੱਲ ਪ੍ਰਵਾਨ ਹੋਊ। ਨਾਨਕ ਕੇ ਘਰ ਕੇਵਲ ਨਾਮ। ਬਾਣੀ ਬੋਲਿਆ ਕਰੋ ਜਿਹਨੂੰ ਦੀ, ਨਾਨਕ ਕੇ ਘਰ ਕੇਵਲ ਨਾਮ। waheguru ਦੇ ਘਰ ਕੇਵਲ ਕੀ ਹੈ? ਨਾਮ। ਇਹਦੇ ਘਰੋਂ ਮਿਲੂਗਾ ਕੀ? ਨਾਮ। ਕਹਿੰਦੇ ਨੇ ਜੇ ਨਾਮ ਮਿਲ ਗਿਆ ਗੁਰੂ ਸਾਹਿਬ ਦੇ ਘਰੋਂ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਤੂੰ ਜੀਵਨ ਨੂੰ ਸੱਚ ਤੇ ਤੋਰ। ਤੇ ਜਦੋਂ ਆਪਾਂ ਫਿਰ ਮਹਾਰਾਜ ਦੀ ਧੁਰ ਕੀ ਬਾਣੀ ਨੂੰ ਪੜਾਂਗੇ, ਬਾਣੀ ਦੀ ਇੱਕ ਪੰਕਤੀ ਪੜ੍ਹੀਏ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਪੜੋ, ਧੁਰ ਕੀ
ਬਾਣੀ ਆਈ, ਧੁਰ ਕੀ ਬਾਣੀ ਆਈ,
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਬਾਣੀ ਆਈ, ਧੁਰ ਕੀ ਬਾਣੀ ਆਈ।
ਜਦੋਂ ਬਾਣੀ ਆਈ ਫਿਰ ਕਿਉਂ? ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ।
ਸਗਲੀ ਚਿੰਤ ਮਿਟਾਈ, ਤਨ ਸਗਲੀ ਚਿੰਤ ਮਿਟਾਈ।
ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ।
ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ।
ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ।
ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ।
ਮਹਾਰਾਜ ਕਹਿੰਦੇ ਤੂੰ ਚਿੰਤਾ ਕਰਨੀ ਨਹੀਂ ਸੀ, ਤੂੰ ਚਿੰਤਾ ਹੀ ਬੜੀ ਕਰੀ ਜਾਂਦਾ। ਤੇ ਨਾਲੇ ਇੱਕ ਗੱਲ ਰੱਖ ਵੀ ਜਦੋਂ ਤੇਰੀ ਰਸਨਾ ਤੇ ਮੇਰੀ ਯਾਦ ਬਣ ਗਈ ਨਾ, ਰਸਨਾ ਤੇ ਰਹਿਰਾਸ ਸਾਹਿਬ ਦੀ ਬਾਣੀ ਬੋਲ ਕੇ ਉੱਚੀ ਕਰਿਆ ਕਰੋ। ਜਦੋਂ ਵੀ ਬਾਣੀ ਪੜ੍ਹਨੀ ਹੈ ਨਾ, ਚੁੱਪ ਕਰਕੇ ਨਾ ਬੈਠਿਆ ਕਰੋ। ਬਾਣੀ ਦਾ ਥੋੜ੍ਹਾ ਜਿਹਾ ਉਚਾਰਨ ਉੱਚੀ ਕਰੋ ਕਿ ਜਿਹੜੀ ਬਾਣੀ ਦੀ ਪੰਕਤੀ ਬੋਲ ਰਹੇ ਹੋ ਤੈਨੂੰ ਸਰਵਣ ਹੋਣੀ ਚਾਹੀਦੀ। ਜਿਸ ਤਰ੍ਹਾਂ ਪ੍ਰਸ਼ਾਦਾ ਛਕਣਾ ਨਾ, ਇਸੇ ਤਰ੍ਹਾਂ ਰਸਨਾ ਨਾਲ ਬਾਣੀ ਨੂੰ ਬੋਲੋ, ਸਤਿਨਾਮ waheguru ਬੋਲੋ, waheguru ਬੋਲੋ, ਕੰਨਾਂ ਨਾਲ ਸੁਣੋ। ਤੇ ਜਦੋਂ ਤੁਸੀਂ ਇਸ ਤਰ੍ਹਾਂ ਮਹਾਰਾਜ ਦੀ ਬਾਣੀ ਨੂੰ ਸੁਣੋਗੇ ਨਾ, ਤੇ ਫਿਰ ਮਹਾਰਾਜ ਕਹਿੰਦੇ ਹੌਲੀ ਹੌਲੀ ਤੈਨੂੰ ਆਪ ਦਾ ਪਤਾ ਲੱਗੂ ਵੀ ਤੂੰ ਹੈ ਕੀ।
ਪਹਿਲਾਂ ਤਾਂ ਆਪਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਹੈ ਕੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਰੋਜ਼ ਸੁਣਦੇ ਹੋ ਵੀ ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਬਾ ਫਰੀਦ ਸਾਹਿਬ ਜੀ, ਭਗਤ ਸਦਨਾ ਜੀ, ਭਗਤ ਪੀਪਾ ਜੀ, ਭਗਤ ਧੰਨਾ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਬੇਅੰਤ ਭੱਟ ਸਾਹਿਬਾਨ, ਬੇਅੰਤ ਗੁਰਸਿੱਖਾਂ ਦੀ ਪਾਵਨ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹੁਣ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਲਾ ਵੀ ਬਹੁਤ ਹੈ। ਜਿੰਨੇ ਤੁਸੀਂ ਬੈਠੇ ਹੋ ਨਾ, ਸਾਰਿਆਂ 'ਚ ਉਹਦੀ ਜੋਤ ਹੀ ਹੈ। ਜੇ ਉਹਦੀ ਜੋਤ ਹੈ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਸਾਰੀਆਂ ਜੋਤਾਂ ਬਣਾਤੀਆਂ, ਇਹਨਾਂ ਦੇ ਵਿੱਚ ਤੂੰ ਮਾਂ ਨੂੰ ਮਾਂ ਨਾ ਵੇਖੀ, ਮਾਂ ਦੇ ਵਿੱਚ ਮੈਨੂੰ ਵੇਖੀ ਵੀ ਮਾਂ ਦਿੱਤੀ ਕਿਹਨੇ ਆ। ਤੇਰੇ ਅੰਦਰ ਕੋਈ ਨਾ ਕੋਈ ਕਲਾ, ਮਹਾਰਾਜ ਕਹਿੰਦੇ ਜਿੰਨੀ ਕਲਾ ਮਹਾਰਾਜ ਕਹਿੰਦੇ ਮੇਰੀ ਹੈ, ਤੇ ਇਸ ਕਲਾ ਦੇ ਨਾਲ ਹੀ ਆਪਾਂ ਤੁਰੇ ਫਿਰਦੇ ਹਾਂ। ਕਿਸੇ ਭੈਣ ਨੂੰ ਬੁਣਨਾ ਬਹੁਤ ਸੋਹਣਾ ਆਉਂਦਾ ਹੁੰਦਾ, ਕਿਸੇ ਭਾਈ ਸਾਹਿਬ ਨੂੰ ਕੋਈ ਕਾਰੋਬਾਰ ਬਹੁਤ ਸੋਹਣਾ ਕਰਨਾ ਆਉਂਦਾ, ਆਪਾਂ ਕਹਿੰਦੇ ਨਹੀਂ ਕਿੰਨੀ ਸੋਹਣੀ ਕਲਾ ਇਹਦੇ ਕੋਲ। ਕਲਾ ਕਿਹਨੇ ਦਿੱਤੀ? ਗੁਰੂ ਨੇ। ਗੁਰੂ ਸਰਬ ਕਲਾ ਸਮਰੱਥ ਹੈ, ਸਰਬ ਕਲਾ ਸਮਰੱਥ ਗੁਰੂ ਨੇ ਇਹ ਬੇਅੰਤ ਜੋਤਾਂ ਨੂੰ ਆਪਦੀ ਕਲਾ ਦੇ ਕੇ ਤੋਰਤਾ। ਤੇ ਜਦੋਂ ਫਿਰ ਉਸ ਕਲਾ ਦੇ ਅੰਦਰ ਅਸੀਂ ਉਸ ਵਾਹਿਗੁਰੂ ਦੀ ਭਗਤੀ ਕਰਦੇ ਹਾਂ, ਉਸ ਵਾਹਿਗੁਰੂ ਦਾ ਨਾਮ ਜਪਦੇ ਹਾਂ, ਤੇ ਫਿਰ ਮਹਾਰਾਜ ਕਹਿੰਦੇ ਚਿੰਤਾ ਤੈਨੂੰ ਕਿਹੜੀ ਗੱਲ ਦੀ ਆ, ਮੇਰਾ ਕੀ ਬਣੂਗਾ, ਮੇਰੇ ਪੁੱਤਾਂ ਦਾ ਕੀ ਬਣੂਗਾ, ਮੇਰਾ ਕੰਮ ਕਿਵੇਂ ਚੱਲੂਗਾ। ਮਹਾਰਾਜ ਕਹਿੰਦੇ ਉਹ ਭਲਿਆ, ਇਹ ਜਿੰਨਾ ਸੰਸਾਰ ਆ ਸੁਪਨਾ ਹੀ ਆ। ਮਹਾਰਾਜ ਕਹਿੰਦੇ ਤੇ ਇਹ ਸੁਪਨੇ 'ਚ ਨਾ ਤੇਰਾ ਕੋਈ ਹੈ ਤੇ ਨਾ ਤੇਰਾ ਕੋਈ ਬਣੂਗਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਬੋਲਿਆ ਕਰੋ ਬਾਣੀ, ਮਨ ਊਹਾ ਨਾਮ ਤੇਰਾ ਸੰਗ ਸਹਾਈ, ਤੇਰੇ ਸੰਗ ਸਹਾਈ ਹੋਣਾ। ਮਹਾਰਾਜ ਕਹਿੰਦੇ ਆਪਾਂ ਰੋਜ਼ ਪੜ੍ਹਦੇ ਹਾਂ ਨਾ, ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਬੂਤੇ। ਅੰਗ ਸੰਗ ਦੀ ਨਿਸ਼ਾਨੀ ਕੀ ਹੈ? ਆ ਜਿਹੜਾ ਦੇਖੀ ਜਾਂਦੇ ਉਹ ਅੰਗ ਸੰਗ ਬੈਠਾ ਤੇ ਆਪਾਂ ਵੇਖੀ ਜਾਂਦੇ ਹਾਂ। ਅੰਗ ਸੰਗ ਦੀ ਨਿਸ਼ਾਨੀ ਕੀ ਆ ਵਾਹਿਗੁਰੂ ਦੀ? ਉਹਨੂੰ ਰਾਮ ਕਹਿ ਦੋ, ਉਹਨੂੰ ਅੱਲਾ ਕਹਿ ਦੋ, ਉਹਨੂੰ ਨਾਰਾਇਣ ਕਹਿ ਦੋ, ਉਹਨੂੰ ਠਾਕਰ ਕਹਿ ਦੋ, ਉਹਨੂੰ ਕੁਛ ਵੀ ਕਹਿ ਦੋ, ਸਾਰਿਆਂ ਦਾ ਪਰਮਾਤਮਾ, ਸਾਰਿਆਂ ਦਾ ਪ੍ਰਤਪਾਲਕ, ਸਾਰਿਆਂ ਦੀ ਰੱਖਿਆ ਕਰਨ ਵਾਲਾ ਉਹ ਇੱਕ ਵਾਹਿਗੁਰੂ ਹੈ। ਸੋ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਤੂੰ ਚਿੰਤਾ ਨਾ ਕਰਿਆ ਕਰ, ਤੂੰ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰਿਆ ਕਰ, ਉਸ ਵਾਹਿਗੁਰੂ ਦੀ ਭਗਤੀ ਕਰਿਆ ਕਰ। ਤੇ ਇਸੇ ਤਰ੍ਹਾਂ ਚੱਲਦਿਆਂ ਚੱਲਦਿਆਂ ਹੁਣ ਵੇਖੋ ਨਾ, ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਤੇ ਮਹਾਰਾਜ ਕਹਿੰਦੇ ਵੀ ਕਿੰਨੇ ਘੰਟੇ ਜੀਵਨ ਆ? ਮਹਾਰਾਜ ਬਾਰਾਂ ਘੰਟੇ, ਰਾਤ ਨੂੰ ਮਹਾਰਾਜ ਬਾਰਾਂ ਘੰਟੇ। ਤੇ ਮਹਾਰਾਜ ਕਹਿੰਦੇ ਇੰਨਾ ਕੁਛ ਹੈ ਤੇ ਚੱਲ ਫਿਰ ਤੈਨੂੰ ਮੈਂ ਬਾਰਾਂ ਮਾਹਾਂ ਦੀ ਬਾਣੀ ਦੇ ਦਿੰਦੇ। ਇੱਕ ਤਾਂ ਬਾਰਾਂ ਮਾਹਾਂ ਪੰਜਵੇਂ ਪਾਤਸ਼ਾਹ ਨੇ ਲਿਖੀ ਹੈ, ਇੱਕ ਬਾਰਾਂ ਮਾਹਾਂ ਦੀ ਬਾਣੀ ਤੁਖਾਰੀ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਹੈ, ਇੱਕ ਬਾਰਾਂ ਮਾਹਾਂ ਦੀ ਬਾਣੀ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ। ਜਿਹੜੀ ਬਾਰਾਂ ਮਾਹਾਂ ਦੀ ਬਾਣੀ ਭਾਈ ਸਾਹਿਬ ਜੀ ਪਾਵਨ ਪਵਿੱਤਰ ਦਿਹਾੜੇ ਤੇ ਪੜ੍ਹਦੇ ਨੇ, ਉਹ ਪੰਜਵੇਂ ਪਾਤਸ਼ਾਹ ਦੀ ਬਾਣੀ ਪੜ੍ਹੀ ਜਾਂਦੀ ਹੈ। ਤੇ ਸੰਗਤਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ ਸੀ, ਮਹਾਰਾਜ ਕੰਮ ਕਰਦੇ ਆ, ਮਹਾਰਾਜ ਘਰਾਂ ਦੇ ਕੰਮਾਂ ਚੋਂ ਨਿਕਲ ਨਹੀਂ ਜਾਂਦਾ। ਤੇ ਮਹਾਰਾਜ ਕਹਿੰਦੇ ਪੁੱਤ ਜੇ ਕੰਮ ਕਰਦੇ ਹੋ ਤੇ ਇੱਕ ਕੰਮ ਮੇਰਾ ਵੀ ਕਰ ਦਿਆ ਕਰੋ। ਹੁਣ ਜਿਹਨੇ ਆਪਾਂ ਨੂੰ ਇੱਕ ਕੰਮ ਹੀ ਕਿਹਾ ਹੋਵੇ ਤੇ ਉਹਦਾ ਆਪਾਂ ਇੱਕ ਕੰਮ ਨਾ ਕਰੀਏ ਤੇ ਫਿਰ ਆਪਣੇ ਲਈ ਕਿੱਡੀ ਮਾੜੀ ਗੱਲ ਹੈ। ਫਿਰ ਮਹਾਰਾਜ ਕਹਿੰਦੇ ਫਿਕਰ ਨਾ ਕਰ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਸੰਗਤ ਦੇ ਵਿੱਚ ਬੈਠ ਕੇ ਕੇਵਲ ਜਪਿਆ ਕਰ, waheguru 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 waheguru
waheguru waheguru waheguru
waheguru waheguru waheguru waheguru.
Waheguru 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 waheguru.
ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ,
ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ।
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ,
ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ।
ਕਰ ਕਿਰਪਾ ਮੇਲੋ ਰਾਮ, ਕਰ ਕਿਰਪਾ ਮੇਲੋ ਰਾਮ।
ਕਰ ਕਿਰਪਾ ਮੇਲੋ ਰਾਮ, ਕਰ ਕਿਰਪਾ ਮੇਲੋ ਰਾਮ।
ਇਸ ਕੰਮ ਲਈ ਅਸੀਂ ਗੁਰੂ ਸਾਹਿਬ ਮਹਾਰਾਜ ਕੋਲ ਆਏ ਹਾਂ ਵੀ ਮਹਾਰਾਜ ਕਰਮਾਂ 'ਚ ਪਤਾ ਨਹੀਂ ਕੀ ਗੱਲ ਆ ਮਹਾਰਾਜ, ਬੜੇ ਚਿਰਾਂ ਦੇ ਵਿੱਚ ਵਿਛੜੇ ਹੋਏ ਆ, ਤੇ ਤੁਸੀਂ ਮਹਾਰਾਜ ਕਿਰਪਾ ਹੀ ਕਰ ਦਿਓ। ਕਿਰਪਾ ਲੈਣ ਲਈ ਗੁਰੂ ਕੋਲ ਆਉਂਦੇ ਹੋ, ਕਿਰਪਾ ਲੈਣ ਲਈ ਬਾਣੀ ਪੜ੍ਹਦੇ ਹੋ, ਕਿਰਪਾ ਲੈਣ ਲਈ ਅਰਦਾਸ 'ਚ ਖੜ੍ਹਦੇ ਹੋ, ਕਿਰਪਾ ਲੈਣ ਲਈ ਚੌਰ ਸਾਹਿਬ ਦੀ ਸੇਵਾ ਕਰਦੇ ਹੋ, ਕਿਰਪਾ ਲੈਣ ਲਈ ਤਿਲ ਫੁੱਲ ਭੇਟਾਵਾਂ ਗੁਰੂ ਕੋਲੇ ਰੱਖਦੇ ਹੋ ਵੀ ਮਹਾਰਾਜ ਕਿਰਪਾ ਕਰਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਸੰਗਤਾਂ ਨੇ ਕਿਹਾ, ਮਹਾਰਾਜ ਸਾਨੂੰ ਕੋਈ ਸੌਖੀ ਜਿਹੀ ਬਾਣੀ ਦੇ ਦਿਓ ਜਿਹੜੀ ਮਹਾਰਾਜ ਸਾਨੂੰ ਸਮਝ ਆ ਜਾਇਆ ਕਰੇ। ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਰਾਂ ਮਾਹਾਂ ਦੀ ਪਾਵਨ ਬਾਣੀ ਦਿੱਤੀ। ਮਹਾਰਾਜ ਕਹਿੰਦੇ ਚਲੋ ਉਸਨੂੰ ਐਂ ਕਰਦੇ ਹਾਂ ਵੀ ਇੱਕ ਮਹੀਨੇ ਬਾਅਦ ਚੇਤ ਦਾ ਮਹੀਨਾ ਸ਼ੁਰੂ ਹੋ ਗਿਆ ਨਾ, ਇੱਕ ਮਹੀਨਾ ਮਹਾਰਾਜ ਕਹਿੰਦੇ ਮੇਰੀ ਗੱਲ ਪੂਰੀ ਚੇਤੇ ਰੱਖਣੀ ਹੈ। ਕੀ ਚੇਤੇ ਰੱਖਣੀ ਹੈ? ਸੁਣਿਓ। ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ,
ਨਾਨਕ ਕੀ ਬੇਨਤੀਆ, ਨਾਨਕ ਕੀ ਬੇਨਤੀਆ,
ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ।
ਕੀ ਬੇਨਤੀਆ, ਨਾਨਕ ਕੀ ਬੇਨਤੀਆ।
ਕੀ ਬੇਨਤੀ ਆ? ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ।
ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ।
ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਚੇਤ ਦੇ ਮਹੀਨੇ 'ਚ ਕਿਹਾ, ਮਹਾਰਾਜ ਸਾਡੀਆਂ ਹੈਗੀਆਂ ਬੇਨਤੀਆਂ, ਸਾਨੂੰ ਮਹਾਰਾਜ ਆਪਦਾ ਨਾਮ ਦੇ। ਫਿਰ ਮਹਾਰਾਜ ਪਤਾ ਕੀ ਬੋਲਦੇ? ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ।
ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ।
ਜੇ ਨਾਮ ਜਪਦੇ ਆ, ਬਾਣੀ ਪੜ੍ਹਦੇ ਆ, ਸੰਗਤ ਕਰਦੇ ਆ, ਗੁਰੂ ਕਹਿੰਦਾ ਵੀ ਸ਼ਾਬਾਸ਼, ਜਿਉਂਦਾ ਰਹਿ। ਨਹੀਂ ਤਾਂ ਮਹਾਰਾਜ ਕਹਿੰਦੇ।